ਕਿਸੇ ਨੂੰ ਵੀ ਨਾਮਦਾਨ ਦੇਣਾ, ਉਹਦੇ ਮੱਥੇ ਦੇ ਵਿੱਚ ਤਿਲਕ ਲਾ ਕੇ ਉਹਨੂੰ ਨਾਮਦਾਨ ਦੇਣਾ, ਇਹ ਕੋਈ ਛੋਟੀ ਗੱਲ ਨਹੀਂ ਹੈ। ਪੁਰਾਣੇ ਸਮੇਂ ਦੇ ਵਿੱਚ ਜਿਹੜੇ ਰਿਸ਼ੀ ਮੁਨੀ ਮਹਾਂਪੁਰਸ਼ ਹੁੰਦੇ ਸੀ, ਉਹ ਜਦ ਕਿਸੇ ਨੂੰ ਕੋਈ ਤਿਲਕ ਦਿੰਦੇ ਅਤੇ ਉਹਨੂੰ ਕੋਈ ਨਾਮ ਦਾਨ ਬਖਸ਼ਦੇ ਤਾਂ ਉਹਦਾ ਪੁਰਾਣਾ ਜੀਵਨ ਪਹਿਲਾਂ ਪੜ੍ਹਦੇ ਸੀ। ਪੁਰਾਣਾ ਜੀਵਨ ਪੜ੍ਹਿਆ ਕਿੱਥੋਂ ਜਾਂਦਾ ਸੀ? ਹੁਣ ਜਿਹੜਾ ਸਾਡੀ ਥਰਡ ਆਈ, ਤੀਜਾ ਨੇਤਰ ਕਹਿੰਦੇ ਹਾਂ, ਇਹ ਸਾਡੇ ਦੋਨੇ ਅੱਖਾਂ ਦੇ ਵਿਚਾਲੇ ਜਿਹੜਾ ਅਸਥਾਨ ਆ, ਉਹ ਅਸਥਾਨ ਦੇ ਡੇਢ ਇੰਚ ਤਕਰੀਬਨ ਉੱਪਰ ਤੋਂ ਜਿਹੜਾ ਇਹ ਤੀਜਾ ਨੇਤਰ ਆ, ਇਹ ਇਹ ਇੱਥੇ ਹੁੰਦਾ। ਇਹ ਹੌਲੀ ਹੌਲੀ ਜਦ ਕੋਈ ਪਿਛਲੇ ਜਨਮ ਦੇ ਵਿੱਚ ਕਿਸੇ ਨੇ ਧਿਆਨ ਦੀਆਂ ਪੱਧਤੀਆਂ 'ਤੇ ਬਹੁਤ ਸਟਰਗਲ ਕੀਤੀ ਹੋਵੇ ਜਾਂ ਕੋਈ ਸੰਕਲਪ ਕੀਤਾ ਹੋਵੇ, ਹੁਣ ਜਾਂ ਇਸ ਤਰ੍ਹਾਂ ਪਰਮਾਤਮਾ ਨੂੰ ਪਾਉਣ ਵਾਸਤੇ ਜਾਂ ਕੋਈ ਬਹੁਤ ਭਗਤੀ ਕੀਤੀ ਹੋਵੇ, ਧਿਆਨ ਲਾਇਆ ਹੋਵੇ, ਇਹ ਜਿਹੜਾ ਤੀਜਾ ਨੇਤਰ ਆ, ਇਹ ਉੱਪਰ 'ਤੇ ਸਰਕਣਾ ਥੋੜ੍ਹਾ ਥੋੜ੍ਹਾ ਹੌਲੀ ਹੌਲੀ ਹੇਠਾਂ ਨੂੰ ਆਉਣਾ ਸ਼ੁਰੂ ਹੋ ਜਾਂਦਾ ਹੈ। ਪਰ ਜਿਹੜਾ ਮਹਾਂਪੁਰਸ਼ ਕਿਸੇ ਨੂੰ ਆਪਣੇ ਨਾਲ ਜੋੜਦਾ ਹੈ, ਉਹ ਮਹਾਂਪੁਰਸ਼ ਇਹੋ ਜਿਹੇ ਮਹਾਂਪੁਰਸ਼ ਹੁੰਦੇ ਸੀ ਪੁਰਾਣੇ ਜ਼ਮਾਨੇ ਵਿੱਚ, ਉਹ ਮੱਥਾ ਪੜ੍ਹ ਲੈਂਦੇ ਸੀ। ਉਹ ਮੱਥੇ 'ਤੇ ਹੱਥ ਲਾ ਕੇ ਦੇਖ ਲੈਂਦੇ ਸੀ ਵੀ ਇਹ ਸਰਕ ਕੇ ਜਿਹੜਾ ਤੀਜਾ ਨੇਤਰ ਹੈ ਕਿੰਨਾ ਕੁ ਨੀਚੇ ਆ ਗਿਆ, ਕਿੰਨਾ ਕੁ ਹੇਠਾਂ ਆਇਆ। ਉਹ ਹੇਠਾਂ ਆਉਂਦਾ ਆਉਂਦਾ ਜਦ ਪੂਰਾ ਹੇਠਾਂ ਆ ਜਾਂਦਾ ਨਾ, ਦੋਨੇ ਅੱਖਾਂ ਦੇ ਵਿਚਾਲੇ ਸ ਸਮਤਲ ਐਨ ਬਰਾਬਰ ਆ ਜਾਂਦਾ, ਉਹ ਤੋਂ ਹੇਠਾਂ ਨਹੀਂ ਆਉਂਦਾ, ਕਿਉਂਕਿ ਉੱਥੇ ਆ ਕੇ ਉਹ ਪੂਰਾ ਖੁੱਲ੍ਹ ਜਾਂਦਾ। ਇਹ ਇਹ ਤੋਂ ਉੱਪਰ ਉਹ ਦੇਖ ਲੈਂਦੇ ਨੇ ਵੀ ਕਿੱਥੇ ਕੁ ਤੱਕ ਇਹ ਬਿੰਦੂ ਆਇਆ। ਇਹ ਜਿੰਨਾ ਕੁ ਬਿੰਦੂ ਉੱਪਰ 'ਤੇ ਸਰਕ ਕੇ ਡੇਢ ਇੰਚ ਤੋਂ ਜਿੰਨਾ ਕੁ ਹੇਠਾਂ ਹੁੰਦਾ, ਉਹਦੇ ਨਾਲ ਉਹ ਮਨੁੱਖ ਦੀ ਜਿਹੜੀ ਪਿਛਲੇ ਜਨਮ ਦੀ ਤਪੱਸਿਆ, ਘਾਲਣਾ, ਉਹ ਤੈਅ ਹੋ ਜਾਂਦੀ ਹੈ ਵੀ ਇੰਨੀ ਕੁ ਇਹ ਕਰੀ ਆ। ਇਹ ਆਮ ਮਨੁੱਖ ਨਹੀਂ ਪੜ੍ਹ ਸਕਦਾ, ਨਾ ਆਮ ਮਨੁੱਖ ਨਾਮਦਾਨ ਕਿਸੇ ਨੂੰ ਦੇ ਸਕੇ। ਹੁਣ ਉਹ ਉਹਦੀ ਜਿਹੜੀ ਤਪੱਸਿਆ ਉਹ ਦੇਖ ਲੈਂਦੇ ਨੇ ਵੀ ਇਹ ਬੰਦਾ ਨਾਮਦਾਨ ਦੇ ਯੋਗ ਆ। ਹੁਣ ਤੁਸੀਂ ਹਿਸਾਬ ਲਾ ਲਓ ਵੀ ਕਿੰਨੇ ਕੁ ਬੰਦੇ ਨਾਮਦਾਨ ਲੈਣ ਦੇ ਯੋਗ ਹੋ ਸਕਦੇ ਨੇ। ਇਹ ਕੁਛ ਬੰਦੇ ਹੁੰਦੇ ਨੇ ਜਗਿਆਸੂ ਥੋੜ੍ਹੇ। ਵੈਸੇ ਉਹ ਤਾਂ ਜਿਹੜੇ ਗੁਰੂ ਤੇਗ ਬਹਾਦਰ ਪਾਤਸ਼ਾਹ ਕਹਿੰਦੇ ਕੋਟ ਨਵੇਂ ਨਾਨਕ ਕੋ ਨਾਰਾਇਣ ਜਾਂ ਚੀਤ, ਉਹ ਤਾਂ ਕਰੋੜਾਂ 'ਚੋਂ ਇੱਕ ਹੁੰਦਾ, ਉਹ ਤਾਂ ਪਹੁੰਚਿਆ ਹੋਇਆ ਪੂਰਨ ਸੰਤ ਹੋ ਗਿਆ। ਪਰ ਥੋੜ੍ਹੇ ਥੋੜ੍ਹੇ ਚੱਲੇ ਹੋਏ ਇਹ ਵੀ ਬਹੁਤ ਥੋੜ੍ਹੇ ਹੁੰਦੇ ਨੇ। ਪਰ ਉਹ ਮਹਾਂਪੁਰਸ਼ ਉਹਦੇ ਮਸਤਕ 'ਤੇ ਹੱਥ ਲਾ ਕੇ ਉਹ ਬਿੰਦੂ ਨੂੰ ਦੇਖ ਲੈਂਦੇ ਵੀ ਕਿੱਥੇ ਆ। ਹੁਣ ਜਿਹੜਾ ਤਿਲਕ ਆ, ਤਿਲਕ ਲਾਉਣ ਦਾ ਇੱਕ ਕਾਰਨ ਬੜਾ ਬਹੁਤ ਵੱਡਾ ਕਾਰਨ ਸੀ। ਤਿਲਕ ਆ ਜਿਹੜਾ ਜਿੱਥੇ ਲਾ ਤਾ, ਉਹਨਾਂ ਨੇ ਠੀਕ ਉਸੇ ਜਗ੍ਹਾ ਤਿਲਕ ਲਾਉਣਾ ਜਿੱਥੇ ਉਹਦਾ ਬਿੰਦੂ ਸਰਕ ਕੇ ਉੱਥੇ ਆ ਗਿਆ। ਹੁਣ ਉਹ ਬਿੰਦੂ ਦੇ ਉੱਥੇ ਤਿਲਕ ਲਾਉਣ ਦਾ ਇੱਕ ਸਹਾਰਾ ਬਹੁਤ ਵੱਡਾ ਮਿਲਣਾ ਉਹਨੂੰ, ਵੀ ਜਿਹੜਾ ਉਹ ਤਿਲਕ ਜਦ ਠੀਕ ਉਸੇ ਜਗ੍ਹਾ ਲਾਇਆ, ਫਿਰ ਉਹਨੂੰ ਉਹਨਾਂ ਨੇ ਸਮਝਾਉਣਾ ਵੀ ਤੇਰਾ ਵੀ ਇੱਥੇ ਕੁ ਤੇਰਾ ਤਿਲਕ ਜਿਹੜਾ ਇਹ ਤੀਜਾ ਨੇਤਰ ਆ, ਇੱਥੇ ਕੁ ਤੱਕ ਆਇਆ ਤੇਰਾ, ਵੀ ਇੰਨਾ ਕੁ ਸਰਕ ਗਿਆ ਉੱਪਰੋਂ, ਵੀ ਇੱਥੇ ਤੇਰਾ ਤਿਲਕ ਲੱਗਣਾ ਚਾਹੀਦਾ। ਜਦ ਉਸੇ ਠੀਕ ਉਸੇ ਬਿੰਦੂ 'ਤੇ ਤਿਲਕ ਲੱਗੂਗਾ ਨਾ, ਫਿਰ ਇਹਦਾ ਹੌਲੀ ਹੌਲੀ ਸਰੀਰ ਤੋਂ ਧਿਆਨ ਖਿਸਕਣਾ ਸ਼ੁਰੂ ਹੋ ਜਾਊਗਾ, ਸਰੀਰ ਤੋਂ ਧਿਆਨ ਹਟਦਾ ਜਾਊਗਾ, ਸਰੀਰ ਤੋਂ ਧਿਆਨ ਹਟਦਾ ਹਟਦਾ ਉਸੇ ਬਿੰਦੂ 'ਤੇ ਆਉਣ ਲੱਗ ਜਾਊਗਾ। ਜਦੋਂ ਉਸੇ ਬਿੰਦੂ 'ਤੇ, ਪੂਰਨ ਉਸੇ ਬਿੰਦੂ 'ਤੇ ਆਉਣ ਲੱਗ ਗਿਆ, ਇਹਦਾ ਧਿਆਨ ਜੁੜਨ ਲੱਗ ਜਾਊਗਾ। ਇਹਨਾਂ ਨੂੰ ਮਹਾਂਪੁਰਸ਼ ਕਹਿੰਦੇ ਹੁੰਦੇ ਨੇ। ਮਹਾਂਪੁਰਸ਼ ਆਮ ਬੰਦੇ ਨੂੰ ਨਾਮਦਾਨ ਨਹੀਂ, ਉਹ ਤਾਂ ਮੱਥੇ 'ਤੇ ਹੱਥ ਲਾ ਕੇ ਦੇਖ ਲੈਂਦੇ ਨੇ ਵੀ ਤੀਜਾ ਨੇਤਰ ਇਹਦਾ ਕਿੱਥੇ ਕੁ ਆ ਗਿਆ, ਵੀ ਕਿੱਥੇ ਕੁ ਤੱਕ ਸਰਕ ਗਿਆ, ਕਿੰਨੀ ਕੁ ਇਹਨੂੰ ਹੋਰ ਘਾਲਣਾ ਦੀ ਲੋੜ ਆ। ਇਹ ਮਹਾਂਪੁਰਸ਼ ਹੁੰਦੇ ਨੇ, ਇਹ ਮੱਥੇ 'ਤੇ ਹੱਥ ਲਾ ਕੇ ਦੱਸ ਦਿੰਦੇ ਨੇ। ਹੁਣ ਦੇਖੋ, ਇੱਕ ਆਮ ਮਨੁੱਖ ਆ, ਆਮ ਮਨੁੱਖ ਨੂੰ ਨਾਮਦਾਨ ਉਹਨਾਂ ਨੂੰ ਪਤਾ ਵੀ ਇਹਨੂੰ ਦੇਣ ਦਾ ਫਾਇਦਾ ਨਹੀਂ, ਨਾ ਇਹਨੂੰ ਤਿਲਕ ਦੀ ਕੋਈ ਸਮਝ ਆ, ਜਾਂ ਠੀਕ ਬਿੰਦੂ ਉੱਥੇ ਲੱਗਦਾ ਉਹਦਾ ਉਹਦਾ ਅਸਰ ਸਿੱਧ ਹੋਣ ਜਾਂ ਲੱਗ ਜਾਂਦਾ। ਹੁਣ ਇਹਦਾ ਦੂਜਾ ਭਾਗ ਮੈਂ ਥਰਡ ਆਈ ਦਾ ਅਗਲੀ ਆਡੀਓ ਦੇ ਵਿੱਚ ਬਿਆਨ ਕਰਾਂ।